ਇੱਟਾ ਦੇ ਵਿੱਚ ਇੱਕ ਹੋਰ ਪੰਜਾਬੀ ਨੌਜਵਾਨ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਦੱਸਦੀ ਹੈ ਕਿ ਕੈਨੇਡਾ ਦੇ ਵਿੱਚ ਸੜਕ ਹਾਦਸੇ ਦੌਰਾਨ ਇੱਕ ਪੰਜਾਬੀ ਨੌਜਵਾਨ ਦੀ ਮੌਤ ਹੋਈ ਹੈ ਤਰਨਤਰਨ ਦੇ ਆਪਣੇ ਡੇਉ ਬਾਰ ਦਾ ਰਹਿਣ ਵਾਲਾ ਸੀ ਨੌਜਵਾਨ ਸਰਪਾ ਸਿੰਘ ਜੋ ਕਿ ਦੱਸਿਆ ਜਾ ਰਿਹਾ ਹੈ ਕਿ 9 ਦਸੰਬਰ ਨੂੰ ਕੈਨੇਡਾ ਦੇ ਵਿੱਚ ਆਪਣੇ ਸਨਹਾਰੇ ਕੋਲ ਖ ਦੇ ਲਈ ਗਿਆ ਸੀ ਜਿੱਥੇ ਉਸ ਦੀ ਕੱਲ ਕੋਈ ਦੱਸਿਆ ਹੈ ਕਿ ਤੂਫਾਨ ਦੇ ਕਾਰਨ ਸੜਕ ਹਾਦਸਾ ਹੁੰਦਾ ਹੈ ਕਾਰ ਜਿਹੜੀ ਹਾਦਸਾ ਗ੍ਰਸਤ ਹੁੰਦੀ ਹੈ ਔਰ ਉਸ ਦੀ ਜਿਹੜੀ ਮੌਤ ਹੋ ਜਾਂਦੀ ਹੈ ਪਿਛੇ ਪਰਿਵਾਰ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਹੈ ਔਰ ਪਰਿਵਾਰ ਨੇ ਜਿਹੜੀ ਹੈ ਉਸੀ ਡੈੱਡ ਬੋਡੀ ਨੂੰ ਭਾਰਤ ਲਿਆਉਣ ਦੇ ਲਈ ਪੰਜਾਬ ਸਰਕਾਰਾਂ ਤੇ ਭਾਰਤ ਸਰਕਾਰ ਤੋਂ ਮੰਗ ਕੀਤੀ ਆ। ਮੇਰੇ ਬੇਟੇ ਨੂੰ ਕੋਈ ਨਹੀਂ ਆਇਆ। ਕਰੋ ਕਾਲਜ ਗਿਆ। ਕਾਲਜ ਤੋਂ ਇਹ ਦੋ ਬੰਡਿਆਂ ਦੇ ਨਾਲ ਚਲੇ ਗਿਆ ਵਾ ਬਾਹਰ ਘੁੰਮਣ। ਉੱਥੇ ਪਤਾ ਨਹੀਂ ਕੀ ਹੋਇਆ। ਤੂਫਾਨ ਆਇਆ। ਉਹਦੀ ਗੱਡੀ ਜਿਹੜੀ ਖਾਈ ਚ ਡਿੱਗ ਗਈ ਆ। ਮੇਰਾ ਬੱਚਾ ਮੇਰੇ ਕੋਲ ਨਹੀਂ ਆਇਆ। ਕਿੱਥੇ ਸੀਗਾ? ਪਤਾ ਨਹੀਂ ਕਿਹੜੀ ਜਗ੍ਹਾ ਕੋਕਨੇਡਾ ਸੀ ਗਿਆ ਉਹਦਾ। ਵ੍ਰੈਂਪਟਨ ਰਹਿੰਦੇ। ਟਾਂਟੋ ਮੈਸੀ ਸਮਾਰੋਹ ਕਿਹੜੇ ਸੈਸ਼ਨ ਚ ਕਦੋਂ ਗਿਆ ਉਹ ਆਉਣ ਵਾਲੇ ਚ ਹੀ ਗਿਆ 9 ਦਸੰਬਰ ਨੂੰ ਕਰੋਗੇ ਆਹੀ ਆ ਸਰਕਾਰ ਨੂੰ ਮੈਂ ਤੇ ਕੁਝ ਨਹੀਂ ਕਹਿਣਾ ਚਾਹੁੰਦੀ ਮੇਰਾ ਬੱਚਾ ਮੇਰੇ ਘਰ ਵਾਪਸ ਆ ਜੇ ਉਹ ਮੈਂ ਕਿਹਾ ਹਾਂ ਹਾਂ ਮੈਂ ਕੁਝ ਨਹੀਂ ਮੰਗਦੀ ਹਾਂ ਮੇਰਾ ਬੱਚਾ ਆ ਜਵੇ ਹਏ ਮਨਜੀਤ ਸਿੰਘ ਹੈ ਜੀ ਮੈਂ ਕਪੂਰਥਲੇ ਰਹਿਣਾ ਮੇਰਾ ਭਤੀਜਾ ਸੀ ਮੇਰੇ ਪਰਾ ਕੁਲਦੀਪ ਸਿੰਘ ਦਾ ਬੇਟਾ ਸੀ ਸਰਤਾਜ ਸਿੰਘ ਉਹ 10 ਇਥੇ 9 ਦਸੰਬਰ ਨੂੰ ਅਸੀਂ ਇਥੇ ਚੜਾ ਕੇ ਆਏ ਆ 10 ਨੂੰ ਗਾਂ ਫਲਾਈਟ ਸੀ ਅਜਾ ਜਨਵਰੀ ਦਾ ਸੈਸ਼ਨ ਸੀ ਉਹਦੇ ਵਿੱਚ ਉਹ ਕੈਨੇਡਾ ਗਿਆ ਸੀ ਭੈਣ ਉਹਦੀ ਉੱਥੇ ਸੀ ਉੱਥੇ ਕਾਲਜ ਦੇ ਵਿੱਚ ਪੈਣ ਭਰਾ ਇਕੱਠੇ ਸੀ ਭੈਣ ਚਲ ਗਈ ਕੰਮ ਤੇ ਇਹ ਕਾਲਜ ਚ ਲੱਗ ਗਿਆ ਕਾਲਜ ਤੋਂ ਜਿਹੜਾ ਹੈਗਾ ਸੀ 22 ਤਰੀਕ ਨੂੰ ਵਾਪਸ ਆ ਗਿਆ ਘਰ ਆ ਕੇ ਭੈਣ ਨੂੰ ਕਹਿੰਦਾ ਮੇਰੇ ਦੋਸਤ ਆਏ ਆ ਮੈਂ ਘੁੰਮਣ ਜਾਣਾ ਤੇ ਉਹ ਦੋਸਤਾਂ ਦੇ ਨਾਲ ਅਜੇ ਗਿਆ 1 ਘੰਟਾ ਡੇਢ ਘੰਟਾ ਜਾਂਦੇ ਆ ਉਥੇ ਰੈੱਡ ਲਾਈਟ ਸੀ ਕਿਤੇ ਹੋ ਗਿਆ ਇੱਕਦਮ ਤੇ ਸਟਾਪ ਆ ਗਿਆ ਇਹਨਾਂ ਦੀ ਗੱਡੀ ਜਾਂਦੇ ਜਾਂਦੇ ਗੱਡੀ ਘੁੰਮ ਗਈ ਘੁੰਮ ਕੇ ਹਾਈ ਹੋਤੇ ਹੋ ਗਏ ਤੇ ਦ ਰੋਂਗ ਸਾਈਡ ਜਾ ਕੇ ਡਿੱਗ ਪਈ ਆ ਡਿੱਗਣ ਨਾਲ ਜਿਹੜੇ ਅੱਗੇ ਉਧਰੋਂ ਟ੍ਰੈਫਿਕ ਚੱਲਦੀ ਸੀ ਗੱਡੀ ਹਿੱਟ ਹੋ ਗਈ ਇਹਨਾਂ ਦੀ ਗੱਡੀ ਘੁੰਮ ਕੇ ਤੇ ਪਲਟ ਗਈ ਖੜਿਆ ਜੇ ਇਹ ਤਿੰਨ ਜਾਣੇ ਸੀ ਇੱਕ ਸਾਡਾ ਪੁੱਤਰ ਸੀ ਸਰਤਾਜ ਇਹਦੀ ਐਕਸਪੋਰਟ ਡੈਥ ਹੋ ਗਈ ਆ ਇੱਕ ਮੁੰਡਾ ਸੀ ਨਵੇਂ ਸ਼ਹਿਰ ਦਾ ਉਹਦੀ ਅਗਲੇ ਦਿਨ ਸਵੇਰੇ ਡੈਥ ਹੋ ਗਈ ਆ ਇੱਕ ਮੁੰਡਾ ਸਹਿਬਾ ਸੀ ਆ ਤਰਸਿੱਕੇ ਦਾ ਉਹ ਚਲਾਉਂਦਾ ਸੀ ਉਹਦੇ ਸਟਾਫਾ ਸੁੱਟਾ ਲੱਗ ਗਿਆ ਜੀ ਜੀ ਮੰਗ ਕਰਦੇ ਜਿਹੜੀ ਡੈੱਡ ਬੋਡੀ ਲੈਣ ਵਾਸਤੇ ਕੀ ਕਹਿਣਾ ਚਾਹੀਦਾ ਮੰਗ ਤੇ ਉਹ ਕਰ ਰਹੇ ਆ ਵੀ ਪਹਿਲਾਂ ਤਾਂ ਉੱਥੇ ਪੋਸਟਮਾਰਟਮ ਵਾਸਤੇ ਉਹਨਾਂ ਨੇ ਪੁਲਿਸ ਨੇ ਸਾਨੂੰ ਕਿਹਾ ਵਾ ਸਾਡਾ ਬੇਟਾ ਵਾ ਬੇਟੀ ਸਾਡੀ ਉੱਥੇ ਗਏ ਸੀ ਕੱਲ ਪੁਲਿਸ ਕੋ ਉਹਨਾਂ ਟਾਈਮ ਦਿੱਤਾ ਮੰਗਲਵਾਰ ਦਾ ਜਾਂ ਬੁੱਧਵਾਰ ਦਾ ਪਿਤਾ ਅਨੁਸਾਰੇ ਡਾਕੂਮੈਂਟਸ ਤਿਆਰ ਕਰਕੇ ਅਸੀਂ ਇਨਕੁਆਇਰੀ ਕਰਨੀ ਆ ਕਰਨ ਤੋਂ ਬਾਅਦ ਤੁਹਾਨੂੰ ਕਾਲ ਕਰਾਂਗੇ ਤੁਸੀਂ ਆ ਜਿਓ ਤੁਹਾਨੂੰ ਨਾਲੇ ਦਰਸ਼ਨ ਕਰਾ ਦਾਂਗੇ ਨਾਲੇ ਤੁਹਾਨੂੰ ਦੱਸ ਦਾਂਗੇ ਵੀ ਤੁਹਾਡੇ ਹੈਂਡਓਵਰ ਕਰ ਦਾਂਗੇ ਡੈੱਡ ਬੋਡੀ ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਕਰਨਾ ਅਸੀਂ ਇਹ ਚਾਹੁੰਦੇ ਆ ਕਿ ਸਾਡੇ ਜਿਹੜੇ ਬੱਚੇ ਦੀ ਜਾਦ ਡੈੱਡ ਬੋਡੀ ਆ ਜੇ ਜਾਂ ਸਰਕਾਰਾਂ ਉਧਰ ਦੀ ਸਰਕਾਰ ਨੂੰ ਕਹਿ ਕੇ ਬੈਸੀ ਨੂੰ ਕਹਿ ਕੇ ਸਾਡੇ ਇਹਨਾਂ ਦੇ ਮਾਪੇ ਉਹਦੇ ਵੀਜੇ ਲੱਗ ਜਾਣ ਜਿਹੜੀ ਅੰਤਮ ਕਿਰਿਆ ਜਾ ਕੇ ਉੱਥੇ ਕਰ ਲੈਣ ਇਹ ਹੋ ਸਕਦਾ ਜੇ ਅਸੀਂ ਤੇ ਹੁਣ ਮੰਗ ਕਰਦੇ ਜੇ ਜਦੋਂ ਬੱਚਾ ਜਾਂਦਾ ਵਾ ਇਨਸ਼ੋਰਸ ਵਗੈਰਾ ਕੋਈ ਹੁੰਦੀ ਆ ਕੋਈ ਜਿਸ ਤਰ੍ਹਾਂ ਆਪਣੇ ਇਨਸ਼ੋਰਸ ਵਗੈਰਾ ਮਿਲਦੀ ਉਹਦੇ ਸਕੂਲ ਵਾਲਿਆਂ ਦੇ ਇਕੱਠੇ ਪੈਸੇ ਲੈ ਹੁੰਦੇ ਆ ਉਹਦੇ ਵਿੱਚ ਜਿੰਨੇ ਉਹਨਾਂ ਦਾ ਫੰਡ ਹੁੰਦਾ ਕੁਝ ਜਮਾ ਕਰਾ ਦਿੰਦੇ ਜਿੰਨੀ ਫੀਸਾਂ ਹੁੰਦੀਆਂ ਉਹ ਤਾਂ ਕਾਲਜ ਦੇ ਟਾਈਪ ਚ ਹੁੰਦੀਆਂ ਤਾਂ ਦੀ ਉਹਨਾਂ ਇਨਸ਼ੋਰਸ ਹੁੰਦੀਆਂ ਉਹਨਾਂ ਦੇ ਕਾਲਜਾਂ ਵਾਲਿਆਂ ਦੀ ਅਸੀਂ ਉੱਥੇ ਮੰਗ ਕਰਦੇ ਆ ਬਾਹਰ ਦੀ ਬੈਸੀ ਕੋ ਵੀ ਜੇ ਉਹਦੀ ਇਨਸ਼ੋਰਸ ਹੈਗੀ ਆ ਤੇ ਕੁਝ ਨਾ ਕੁਝ ਫੰਡ ਅਦਾ ਕੀਤਾ ਜਾਵੇ ਉਸ ਹਲਪ ਕੀਤੀ ਜਾਵੇ तरन तरन तो सिद्धार्थ अरोड़ा दैनिक टीवी देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप